ਬਸ ਉਹੀ ਲਈ
ਅੱਡ ਅੱਡੇ ਅੱਡ ਅੱਡੇ ਝੋਲੇ ਭਰ ਲਏ, ਭਰ ਭਰ ਕੇ ਲੈ ਕੇ ਜਾ ਰਹੇ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਰਨਾ ਹੈ। ਹੁਣ ਘੱਟੋ ਘੱਟ 8-9 ਸੀ ਤੇ ਉਹ ਸੱਟ ਕੇ ਕਿੱਥੇ ਆਇਆ ਉਹ ਤੁਹਾਨੂੰ ਦੱਸ ਨਹੀਂ ਸਕਦੇ, ਹੈਨਾ? ਕੱਲ੍ਹ ਨੂੰ ਲੋਕੇਸ਼ਨ ਪਤਾ ਲੱਗ ਜੇ ਐਵੇਂ, ਹੈ ਨਾ। ਤੇ
ਲੱਤ ਕਲਰ ਲਵਾਣਾ, ਕਲਰ ਲੱਤ ਕਲਰ ਲਵਾਓ।
ਇਹ ਥੋੜਾ ਜਿਹਾ ਕੰਮ ਖਰਾਬ ਹੋ ਗਿਆ ਤੇ ਇੱਧਰ ਆਪਾਂ ਸ਼ੀਸ਼ਾ ਚਮਕਾ ਤਿਆ ਆ, ਘੈਂਟ ਸ਼ੀਸ਼ਾ ਲਗਾ ਤਿਆ ਆ। ਮੈਂ ਕਹਿਣਾ ਵਿਆਹ ਵਾਲੇ ਕਾਕੇ ਦੋਸਤ, ਮੈਂ ਕਹਿੰਦਾ ਵਿਆਹ ਵਾਲੇ ਕਾਕੇ ਦਾ ਮੁੰਡਾ। ਪਹਿਲਾਂ ਹੀ ਲੁੱਟਿਆ ਗਿਆ।
ਉਹ ਲੰਘ ਗਏ ਨੇ, ਉਹ ਬਾਬਾ ਉਹ ਲੰਘ ਗਏ ਨੇ, ਅੱਗੇ ਬਣਾ ਕੇ ਲਿਆ।
ਉਹ ਅੱਗੇ ਅੱਗੇ ਹੋ ਗਏ, ਕੋਈ ਨਹੀਂ ਜਾਣਦੇ।
ਪਿਤਾ ਗੁਰਾਂ ਦੇ ਗੁਰੂ ਤੇਗ ਬਹਾਦਰ, ਪਿਤਾ ਗੁਰਾਂ ਦੇ ਗੁਰੂ ਤੇਗ ਬਹਾਦਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ
ਅੱਜ ਦੇ ਨਵੇਂ ਵਲੋਗ ਵਿੱਚ।
ਤੇ ਨਵਾਂ ਦਿਨ ਨਵੀਂ ਸ਼ੁਰੂਆਤ। ਤੇ ਠੰਡ ਬਹੁਤ ਜ਼ਿਆਦਾ ਹੋ ਗਈ ਤੇ ਅੱਜ ਤੁਸੀਂ ਹੁਣ ਮੈਂ ਤੁਹਾਨੂੰ ਦਿਖਾ ਰਿਹਾ ਸੀਗਾ ਵੀ ਪ੍ਰਭਾਤ ਫੇਰੀ, ਅੱਜ ਪ੍ਰਭਾਤ ਫੇਰੀ ਸੀ ਤੇ ਪ੍ਰਭਾਤ ਫੇਰੀ ਤੇ ਆਪਾਂ ਸੇਵਾ ਕੀਤੀ ਸੀਗੀ, ਬਾਬੇ ਨੇ ਆਪ ਸੇਵਾ ਕਰਾਈ ਸੀ ਸਾਡੇ ਕੋਲੋਂ। ਤੇ ਇੱਕ ਤੁਸੀਂ ਗੱਲ ਦੇਖੀ ਹੋਏਗੀ ਵੀ ਜਦੋਂ ਵੰਡ ਰਹੇ ਆ, ਹੈ ਨਾ, ਲੰਗਰ, ਜੋ ਵੀ ਸੇਵਾ ਕਰ ਰਹੇ ਆ, ਅਸੀਂ ਹੋਰ ਵੀ ਗਲੀਆਂ 'ਚ ਵੀ ਗਏ ਆ, ਜਿੱਥੇ ਵੀ ਗਏ ਆ, ਤੇ ਪਤਾ ਕੀ ਕਰਦੇ ਆ ਲੋਕ, ਭੱਜ ਭੱਜ ਕੇ ਪੈਂਦੇ। ਇੱਕ ਥਾਂ ਤੇ ਤਾਂ ਨਾ ਉਹ ਜਿਹੜਾ ਡੱਬਾ ਸੀ ਨਾ ਜਿਹੜਾ ਵੰਡਣਾ, ਉਹ ਥੱਲੇ ਹੀ ਸਿੱਟ ਲਿਆ।
ਹੂੰ।
ਇੰਨਾ ਬੁਰਾ, ਇੰਨੀ ਬੇਅਦਬੀ, ਯਾਨੀ ਕਿ ਲੰਗਰ ਦੀ ਇੰਨੀ ਬੇਅਦਬੀ ਹੋ ਰਹੀ, ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿਉਂ ਲੋਕੀ ਇੱਦਾਂ ਜ਼ਿਆਦਾ ਕਰ ਰਹੇ ਨੇ। ਠੀਕ ਹੈ, ਅਸੀਂ ਵੀ ਵੰਡਿਆ, ਸਾਡੇ ਵੀ ਦਿਮਾਗ 'ਚ ਨਹੀਂ ਰਿਹਾ, ਹਨਾ। ਤੇ ਐਂ ਹੀ ਫਟਾਫਟ ਜਨਾਨੀਆਂ ਖਿੱਚੀ ਜਾਂਦੇ।
ਹਫੜਾ ਦਫੜੀ, ਧੱਕਾ ਮੁੱਕੀ ਇੰਨਾ ਚੱਲਦਾ ਨਾ, ਆਪਾਂ ਵਿੱਚ ਖੜ ਨਹੀਂ ਸਕਦੇ।
ਹਾਂ, ਵੰਡ ਬੰਦਾ ਆਪਣੇ ਹੱਥ ਨਾਲ ਨਹੀਂ, ਉਹ ਪਹਿਲੀ ਵਿੱਚ ਆਪ ਹੱਥ ਪਾਉਣ ਨੂੰ ਫਿਰੇ ਬਾਰ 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 ਬਾਰ, ਜਿੱਥੇ ਵੀ ਲੰਗਰ ਲੱਗਦਾ ਬਾਰ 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 ਲਈ ਜਾਂਦੀਆਂ, ਬਾਰ ਬਾਰ ਅੱਡ ਅੱਡੇ ਝੋਲੇ ਭਰ ਲਏ, ਅੱਡ ਅੱਡੇ ਅੱਡ ਅੱਡੇ ਝੋਲੇ ਭਰ ਲਏ, ਭਰ ਭਰ ਕੇ ਲੈ ਕੇ ਜਾ ਰਹੇ ਨੇ।
ਆਪ ਹੀ ਚੱਕ ਕੇ ਲੈ। ਉਹੀ ਵਾਰ ਵਾਰ ਆਈ ਜਾਂਦੀਆਂ, ਬਸ ਉਹੀ ਲਈ ਜਾਂਦੀਆਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਰਨਾ ਇਹਨਾਂ ਨੇ, ਹੈਨਾ।
ਹੂੰ।
ਤੇ ਚਲੋ ਕੋਈ ਗੱਲ ਨਹੀਂ, ਫਿਲਹਾਲ ਅੱਜ ਬਹੁਤ ਸਾਰੇ ਕੰਮ ਨੇ ਤੇ ਅਸੀਂ ਹੁਣ ਕੰਮ ਬਹੁਤ ਜ਼ਿਆਦਾ ਨੇ ਤੇ ਨਿਬੇੜਨੇ ਨੇ, ਤੇ ਕਿਵੇਂ ਨਿਬੇੜਨੇ ਨੇ ਇਹ ਹੁਣ ਰੱਬ ਨੂੰ ਪਤਾ, ਠੀਕ ਹੈ ਜੀ। ਤੇ ਬਸ ਇਹ ਆ ਵੀ ਪਹਿਲਾਂ ਅਸੀਂ ਚੱਲੇ ਹਾਂ ਮਾੜਾ ਜਿਹਾ ਰੂੜੀ ਸਿੱਟਣ ਜਾਣਾ, ਤੇ ਰੂੜੀ ਸਿੱਟ ਕੇ ਆਉਂਦੇ ਹਾਂ ਤੇ ਫਿਰ ਆਪਾਂ ਤੁਹਾਡੇ ਨਾਲ ਮੁਲਾਕਾਤ ਕਰਦੇ ਹਾਂ, ਠੀਕ ਹੈ ਜੀ।
ਆਣਾ ਵੀ ਅੱਜ ਕਿਸੇ ਨੇ ਕਾਰਡ ਦੇਣ ਲਈ, ਤਿਆਰੀ ਕਰਨ ਲੱਗਿਆ।
ਤੇ ਅੱਜ ਸਾਡੇ ਗੈਸਟ ਵੀ ਆ ਰਹੇ ਨੇ ਵਿਆਹ ਦਾ ਕਾਰਡ ਦੇਣ। ਇੱਕ ਹੋਰ ਵਿਆਹ ਆ ਗਿਆ, ਮਾਸੀ ਹੈ ਮੇਰੀ, ਮਾਸੀ ਦੀ ਕੁੜੀ ਦਾ ਵਿਆਹ ਹੈ। ਤੇ ਪਹਿਲਾਂ ਚਾਚੇ ਦਾ ਆਇਆ ਸੀ, ਚਾਚੇ ਦੇ ਮੁੰਡੇ ਦਾ ਵਿਆਹ, ਇਹਦਾ ਮਾਸੀ ਦੀ ਕੁੜੀ ਦਾ ਵੀ 27 ਤਰੀਕ ਨੂੰ ਹੈ ਸ਼ਾਇਦ।
27 ਨੂੰ।
ਤੇ ਯੂਬੀ ਦਾ ਕਦੋਂ ਹੈ?
ਨਹੀਂ ਨਹੀਂ, 26 ਨੂੰ ਹੈ ਮਾਸੀ ਦੀ ਕੁੜੀ ਦਾ, 27 ਦਾ ਯੂਬੀ ਨੂੰ ਹੈ।
ਹਲੋ, 2 ਦਿਨ ਇਕੱਠੇ ਵਿਆਹ, ਚਲੋ ਦੇਖਦੇ ਹਾਂ, ਮੈਨੇਜ ਕਰਨਾ ਪੈਣਾ ਤੇ ਆਪਣੇ ਵਿਆਹ ਦੀਆਂ ਵੀ ਤਿਆਰੀਆਂ ਕਰਨੀਆਂ ਪੈਣੀਆਂ।
ਹੂੰ।
ਤੇ ਚੱਲਦੇ ਹਾਂ ਜੀ, ਫਿਰ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ।
ਹਾਂਜੀ, ਤੇ ਹੁਣ ਅਸੀਂ ਘੱਟੋ ਘੱਟ 8-9 ਥੈਲੇ ਜਿਹੜੀ ਰੂੜੀ ਹੈ ਹਨਾ, ਜਿੰਨੀਆਂ ਟੈਲਾਂ ਟੂਲਾਂ ਜੋ ਵੀ ਲਟਰਮ ਪਟਰਮ ਸਾਰਾ ਹੀ ਸੱਟ ਕੇ ਆਏ ਆ।
ਸਾਰੀਆਂ ਸੱਟੀਆਂ ਨੇ।
ਹੁਣ ਘੱਟੋ ਘੱਟ 8-9 ਸੀ ਤੇ ਉਹ ਸੱਟ ਕੇ ਕਿੱਥੇ ਆਏ ਉਹ ਤੁਹਾਨੂੰ ਦੱਸ ਨਹੀਂ ਸਕਦੇ ਹਨਾ, ਕੱਲ੍ਹ ਨੂੰ ਲੋਕੇਸ਼ਨ ਪਤਾ ਲੱਗ ਜੇ ਐਵੇਂ ਹਨਾ। ਤੇ ਵੈਸੇ ਤਾਂ ਉੱਥੇ ਪਹਿਲਾਂ ਹੀ ਬਹੁਤ ਕੋਈ ਲੋਕਾਂ ਨੇ ਸਿੱਟਿਆ ਪਿਆ ਸੀਗਾ ਹਨਾ, ਪਹਿਲਾਂ ਹੀ ਬਹੁਤ ਜ਼ਿਆਦਾ ਚੀਜ਼ਾਂ ਸਿੱਟੀਆਂ ਹੋਈਆਂ ਸੀ ਲੋਕਾਂ ਨੇ, ਇੱਦਾਂ ਦੀ ਤਾਂ ਕੋਈ ਗੱਲ ਨਹੀਂ।
ਸਾਡੀ ਸੀਕਰੇਟ ਲੋਕੇਸ਼ਨ ਹੈ। ਸਹੀ ਗੱਲ ਹੈ।
ਉਹ ਚਲੋ ਮਲਬਾ ਹੋ ਜਾਣਾ, ਅਗਲੇ ਤੋਂ ਫਾਇਦਾ ਹੋ ਜਾਣਾ, ਕਿਉਂਕਿ ਜਿਹਦਾ ਪਲਾਟ ਡੂੰਘਾ ਉਹਨੂੰ ਬਹੁਤ ਫਾਇਦਾ ਹੋ ਜਾਣਾ।
ਉਹ ਤਾਂ ਫਾਇਦਾ ਹੀ ਹੈ, ਉਹ ਭਰਤੇ ਪਏ ਨਹੀਂ।
ਹੁਣ ਸਾਡੇ ਤਾਂ ਕੋਈ ਭਰਤ ਦੀ ਜਗ੍ਹਾ ਨਹੀਂ ਹੈਗੀ ਯਾਰ।
ਨੌ ਥੈਲੇ ਦਾ ਫਾਇਦਾ ਹੋ ਜਾਣਾ ਉਹਦਾ।
ਮੇਰੀ ਗੱਲ ਸੁਣ, ਨੋ ਆਪਾਂ ਵਾ ਸੱਟੇ ਇੰਨੇ ਹੀ ਕਿਸੇ ਨੇ ਪਤਾ ਨਹੀਂ ਕਿੰਨੇ ਕਿੰਨੇ ਸਿੱਟ ਦੇਣੇ ਨੇ, ਇੱਦਾਂ ਹੀ ਫਾਇਦਾ ਹੋ ਜਾਣਾ ਅਗਲਿਆਂ ਦਾ।
ਹਾਂ, ਮਿੱਟੀ ਪਾਉਣ ਦੀ ਲੋੜ ਹੀ ਨਹੀਂ।
ਫੇਰ ਹੋਰ ਮਿੱਟੀ ਪਾਉਣ ਦੀ ਲੋੜ ਨਹੀਂ ਅਗਲਿਆਂ ਨੂੰ। ਚਲੋ
ਓ ਭਈਆ ਜੀ।
ਹਾਂਜੀ, ਤੇ ਹੁਣ ਗੱਲ ਏਦਾਂ ਹੋ ਗਈ ਵੀ ਅਸੀਂ ਹੋ ਗਏ ਲੇਟ, ਮਹਿਮਾਨ ਵੀ ਆ ਗਏ ਸੀਗੇ ਤੇ ਸਵੇਰ ਦੇ ਬਸ ਐਦੀ ਭੱਜ ਨੱਸ ਦੇ ਵਿੱਚ ਸਾਰਾ ਕੂੜਾ ਕਰਕਟ ਅਸੀਂ ਛੱਡ ਕੇ ਆਏ। ਤੁਹਾਨੂੰ ਦੱਸਿਆ ਸੀਗਾ ਵੀ ਸਾਰਾ ਸੱਟ ਸੁੱਟ ਕੇ ਆਏ ਆ ਹੁਣ, ਤੇ ਉਸ ਤੋਂ ਬਾਅਦ ਫਿਰ ਵਲੋਗ ਬਣਾਉਣਾ ਭੁੱਲ ਗਏ ਆ।
ਕੂੜਾ ਹੀ ਸੱਟਦੇ ਰਹਿੰਦੇ ਨੇ ਸਵੇਰ ਦੇ,
ਸਵੇਰ ਦਾ ਕੂੜਾ ਹੀ ਸਿੱਟੀ ਜਾਂਦੇ, ਦੋ ਗੇੜੇ ਲਾ ਚੁੱਕੇ ਆ, ਇੰਨੀ ਦੂਰ 10-10 ਕਿਲੋਮੀਟਰ ਹੈ, 40 ਕਿਲੋਮੀਟਰ ਗੱਡੀ ਚਲਾ ਚੁੱਕੇ ਆ ਸਵੇਰ ਦੀ,
ਕੂੜਾ ਹੀ ਸੱਟੀ ਜਾਂਦੇ ਨੇ। ਵੈਰੀ ਗੁੱਡ, ਉਹ ਵੀ ਕੂੜਾ ਸੱਟਣ ਲਈ ਬਸ ਤਾੜੀਆਂ।
ਤੇ ਕੰਮ ਕੋਈ ਹੋਰ ਨਿਪਟਿਆ ਨਹੀਂ। ਤੇ ਹੁਣ ਅਸੀਂ ਸਾਹ ਚੜ ਗਿਆ ਮੈਨੂੰ, ਤੇ ਹੁਣ ਅਸੀਂ ਚੱਲੇ ਆ ਸਮਾਨ ਸਮੂਨ ਦਾ ਪਤਾ ਕਰਨ, ਮਾੜਾ ਮੋਟਾ ਕਲਰ ਕੁਲਰ ਕਰਾਉਣਾ, ਪੇਂਟ ਪੂੰਟ ਥੋੜ੍ਹਾ ਬਹੁਤਾ, ਤੇ ਉਹਦਾ ਪਤਾ ਕਰਨ ਚੱਲੇ ਆ। ਪਲੱਸ ਦਰਵਾਜ਼ਾ ਲੈ ਕੇ ਆਉਣਾ ਉੱਪਰ ਵਾਲਾ ਉਹ, ਤੇ ਉਸ ਤੋਂ ਬਾਅਦ ਹੁਣ ਉੱਪਰ ਇਲੈਕਟ੍ਰੀਸਿਟੀ ਦਾ ਕੰਮ ਕਰਨ ਲੱਗੇ ਨੇ, ਅੰਕਲ ਜੀ ਆਏ ਨੇ ਤੇ ਉਹ ਕੰਮ ਕਰਨ ਲੱਗੇ ਨੇ। ਹੁਣ ਸਾਰੀ ਵਾਇਰਿੰਗ ਵਗੈਰਾ ਕਰਵਾਉਣੀ ਥੋੜ੍ਹੀ ਬਹੁਤੀ ਬਾਹਰੋਂ ਬਾਹਰ, ਨਵੇਂ ਬਾਥਰੂਮ ਉਹ ਨਵੇਂ ਕਹਤੇ ਨਵੀਆਂ ਟਾਈਲਾਂ ਲੱਗੀਆਂ ਇੱਥੇ ਆਹ ਸਾਹਮਣੇ, ਅੱਛਾ ਹੁਣ ਵਾਇਰਿੰਗ ਕਰਾਉਣੀ ਆ। ਠੀਕ ਹੈ ਜੀ, ਕੱਪੜੇ ਲਾ ਦੇ ਸਾਰੇ ਯਾਰ।
ਹੈ ਸੁਣੀ,
ਬੇਟਾ ਤੂੰ ਕਰ ਰਿਹਾ
ਉਹਦਾ ਫੋਨ ਆਇਆ ਸੀਗਾ ਯਾਰ, ਵੀਡੀਓ ਵਾਲੇ ਦਾ।
ਮਿਸਤਰੀ ਬਣਿਆ।
ਕੀ ਕਹਿ ਰਿਹਾ?
ਉਹ ਕਹਿੰਦਾ ਵੀ ਜਿਹੜੀ ਉਹ ਲੋਕੇਸ਼ਨ ਦੱਸਦਾ ਪਿਆ ਉੱਥੇ ਆਲਮਗੀਰ ਸਾਈਡ ਹੀ ਬਣੀ ਆਪਣੇ, ਤੇ ਕਹਿੰਦਾ ਵੀ 12,000 ਕਹਿ ਰਹੇ ਨੇ, ਬਾਕੀ ਉਹ ਤੁਹਾਨੂੰ ਮੈਂ ਰਿਆਇਤ ਕਰਾ ਦਾਂ ਹੋਰ ਜੇ ਤੁਸੀਂ ਕਰਨੀ ਹੈ।
ਅੱਛਾ,
ਮੈਂ ਵੀ ਸਾਡੇ ਤਾਂ ਉੱਧਰ ਹੈ ਹੀ ਹੈ ਯਾਰ, ਉਹ ਤੋਂ ਅੱਗੇ ਹੀ, ਜਿਹੜੀ ਬਿਨਾਂ ਅਨਪੇਡ ਤੋਂ ਹੀ ਹੈ।
ਨਹੀਂ ਨਹੀਂ ਕਿ ਸਾਨੂੰ ਨਹੀਂ ਲੋੜ ਹੈਗੀ, ਮੈਂ ਕਹਿ ਰਿਹਾ ਵੀ ਅਸੀਂ ਪੈਸੇ ਕਿਉਂ ਖਰਚਣੇ ਆ।
ਮੈਂ ਉਹੀ ਉਹਨੂੰ ਕਿਹਾ, ਕਹਿੰਦਾ ਬਾਕੀ ਤੁਸੀਂ ਦੱਸ ਦਿਓ, ਨਹੀਂ ਤਾਂ ਉੱਥੇ ਜਾ ਕੇ ਗੱਲ ਕਰਨੀ ਪੈਣੀ ਹੈ।
ਹਾਂ ਬਸ ਠੀਕ ਆ, ਕਿ ਲੋੜ ਨਹੀਂ ਹੈਗੀ।
ਹਾਂ,
ਉਹ ਨਕਲੀ ਜਿਹੀਆਂ ਲੱਗਦੀਆਂ ਯਾਰ,
ਉਹਨੂੰ ਕਿਹਾ ਤਾਂ ਹੈ ਉਹਨੂੰ ਕਿੰਨੀ ਵਾਰੀ।
ਉਹ ਥਾਵਾਂ ਨਾ ਨਕਲੀ ਜਿਹੀਆਂ ਲੱਗਦੀਆਂ, ਲੋਕੇਸ਼ਨਾਂ ਜਿਹੜੀਆਂ ਬਣੀਆਂ ਹੁੰਦੀਆਂ, ਤਾਂ ਕਰਕੇ ਕੋਈ ਫਾਇਦਾ ਨਹੀਂ, ਮਜ਼ਾ ਨਹੀਂ ਆਉਂਦਾ।
ਆਹੋ,
ਤੈਨੂੰ ਮੈਂ ਸਹੀ ਗੱਲ ਦੱਸਾਂ, ਠੀਕ ਹੈ ਨਾ, ਨੈਚੁਰਲ ਦੀ ਨੈਚੁਰਲ ਹੀ ਹੁੰਦੀ ਗੱਲਬਾਤ, ਠੀਕ ਹੈ ਨਾ।
ਮੈਂ ਤਾਂ ਉਹਨੂੰ ਕਿਹਾ ਹੋਇਆ ਸੀ ਪਹਿਲੇ, ਆਪਾਂ ਨੇ ਪਹਿਲੇ ਗੱਲ ਕੀਤੀ ਹੋਈ ਹੈ ਉਹਨੂੰ।
ਆਹੋ
ਇੱਕ ਵਾਰੀ ਫਿਰ ਵੀ ਉਹਨੂੰ ਚੰਗੀ ਤਰ੍ਹਾਂ ਸਮਝਾ ਦੇ ਵੀ ਅਸੀਂ ਏਦਾਂ ਏਦਾਂ ਕਰਨਾ ਯਾਰ, ਅਸੀਂ ਦੂਜਾ ਕੰਮ ਨਹੀਂ ਕਰਨਾ।
ਹਾਂ ਹਾਂ ਸਮਝਾ ਦਾਂਗੇ, ਕੋਈ ਚੱਕਰ ਨਹੀਂ। ਤੇ ਹੁਣ ਇੱਧਰ ਕੰਮ ਚੱਲਣ ਲੱਗਾ, ਇੱਧਰ ਨੰਨਾ ਸਾਡਾ ਦੇਖ ਲਓ ਤੁਸੀਂ, ਸਵੇਰ ਦੀ ਛੱਤ ਤੇ ਚੜੀ ਆ, ਦੇਖੋ ਕੀ ਕਰੀ ਜਾਂਦੀ। ਇਹਨੂੰ ਕੀ ਕਰ ਰਹੀ ਹੈ
ਮਿਸਤਰੀ ਬਣਿਆ।
ਓ ਯਾਰ?
ਇਹ ਦੂਸਰਾ ਮਿਸਤਰੀ ਹੈ, ਮੈਨੂੰ ਮਸਾਲੇ ਬਣਾ ਕੇ ਦਿੰਦਾ ਪਿਆ।
ਅੱਛਾ ਮਸਾਲੇ ਬਣਾ ਕੇ ਦਿੰਦੇ। ਠੀਕ, ਮਨਪ੍ਰੀਤ, ਇੱਧਰ ਗੁਲਾਬ ਦੇ ਫੁੱਲ
ਓ ਹੋ ਹੋ ਹੋ।
ਆ ਵੀ ਖਿੜ ਗਿਆ, ਅੱਜ ਹੀ ਖਿੜਿਆ ਇਹ, ਛੋਟਾ ਜਿਹਾ ਸੀ ਸਵੇਰੇ। ਇੱਕ ਆਹ ਖਿੜ ਗਿਆ।
ਵੀਡੀਓ ਵਾਲੇ ਦਾ ਫੋਨ ਆਇਆ ਸੀਗਾ ਨਾ, ਉਹ ਕਹਿੰਦਾ ਵੀ ਪੇਡ ਉਹ ਵਾਲੀ ਏ ਲੋਕੇਸ਼ਨ।
ਪੇੜ ਲੋਕੇਸ਼ਨ ਦਾ ਸਾਨੂੰ ਬਥੇਰੀਆਂ ਪਤਾ ਹੈ, ਪੇੜ ਥੋੜੀ ਕਰਵਾਣੀ ਹੈ, ਪੇੜ ਖਾਣੀ ਯਾਰ, ਝੰਜਟ ਥੋੜੀ ਕਰਨਾ।
ਮੈਂ ਉਹ ਤਾਂ ਸਾਨੂੰ ਵੀ ਪਤਾ ਯਾਰ, ਪੇਡ ਤੇ ਹੈਗੀਆਂ ਸੀਗੀਆਂ ਆਪਣੇ ਆਲਮਗੀਰ ਤੋਂ ਅੱਗੇ।
ਹਾਂ।
ਕਹਿੰਦਾ ਜੇ ਕਹੋਗੇ ਤੇ ਹੋਰ ਰਿਆਇਤ ਕਰਾਂਗਾ। ਮੈਂ ਕਿੰਨੀ ਕੁ ਰਿਆਇਤ ਕਰ ਲੈਣੀ ਉਹਨਾਂ ਨੇ।
ਨਹੀਂ ਨਹੀਂ ਨਹੀਂ, ਮੈਨੂੰ ਵੀ ਦੇਈ ਯਾਰ ਗੰਨਾ ਛਿੱਲ ਕੇ ਮਾੜਾ ਜਿਹਾ ਹੈ, ਮੇਰੇ ਦੰਦ
ਰਹਿਣ ਦੇ।
ਹੁਣ ਗਏ ਨਹੀਂ ਹੈਗੀ ਹੋਇਆ।
ਕਮਜ਼ੋਰ ਹੋ ਗਏ ਨੇ। ਚੱਲੇ ਆ, ਡੈਡੀ ਬੂਟ ਪਾਉਂਦੇ ਪਏ ਨੇ। ਨਹੀਂ, ਗੰਨਾ ਛਿੱਲ ਕੇ।
ਉਹ ਮੈਂ ਸ਼ਾਮੀ ਆਇਆ, ਗੱਲ ਕਰ ਲਈ ਯਾਰ ਉਹਨਾਂ, ਠੀਕ ਹੈ ਨਾ?
ਮਨਪ੍ਰੀਤ ਦੀ ਦੰਦ ਬਹੁਤ ਮਜ਼ਬੂਤ ਨੇ। ਕੋਈ ਨਹੀਂ, ਕਰ ਲਾਂਗੇ, ਕੋਈ ਨਹੀਂ।
ਯੈਸ, ਹਮਾਰੇ ਉਹ ਕਿ ਮੈਂ ਉਹਨੂੰ ਕੀ ਦੱਸਿਆ, ਮੇਰਾ ਵਾ ਜਿਹੜੀ ਅਸੀਂ ਕਹਿੰਦੇ ਗੁਰਦੁਆਰੇ ਸਾਹਮਣੇ ਸਾਰੀ ਨਹਿਰ ਜਾਂਦੀ ਹੈ, ਨਾਲ ਹੀ ਉੱਥੇ ਸਾਰੀਆਂ ਲੋਕੇਸ਼ਨਾਂ ਇੱਦਾਂ ਦੀਆਂ ਹੀ ਨੇ।
ਹਾਂ, ਸਹੀ ਗੱਲ ਹੈ, ਵਧੀਆ ਲੋਕੇਸ਼ਨ ਆ, ਦਿਖਾ ਦਾਂਗੇ, ਇੱਕ ਵਾਰੀ ਘੁਮਾ ਦਾਂਗੇ ਪੂਰਾ।
ਤੂੰ ਆਪਣੀ ਸਟੋਰੀ ਲਿਖ ਲੈ ਜਿਹੜੀ, ਤੂੰ ਆਪਣੀ ਸਟੋਰੀ ਲਿਖ ਲੈ ਜਿਹੜੀ ਲਿਖਣੀ ਹੈ।
ਹਾਂ, ਇਹ ਗੁਰਦੁਆਰੇ ਬਹਿ ਜਾਣਗੇ, ਆਪਾਂ ਘੁਮਾ ਲਿਆਵਾਂਗੇ ਉਹਨੂੰ।
ਉਹ ਸੱਚ ਉਹਨੂੰ ਬੁਲਾ ਨਾ ਲਈਏ ਪਹਿਲਾਂ ਯਾਰ ਉਹਨੂੰ।
ਬੁਲਾ ਲੈਂਦੇ ਆ,
ਹੁਣ ਕਹਿੰਦਾ ਭਾਈ ਆ ਕੇ ਪਹਿਲਾਂ ਇੱਕ ਵਾਰੀ ਚੈੱਕ ਕਰ ਲੈਣਾ।
ਚੈੱਕ ਕਰ ਲੈ। ਹਾਂ, ਤੇ ਆਹ ਸਮਾਨ ਸਮੂਨ ਲਿਆਂਦਾ ਸਾਰਾ ਉੱਪਰ ਦਾ ਨਾ, ਬੱਲਬ ਲਿਆਂਦੇ ਆ ਹੈਨਾ, ਤੇ ਆ ਸਾਰਾ ਸਮਾਨ ਇੱਥੇ ਲੱਗਣਾ ਹੁਣ।
ਆਪਣੀ ਮਸ਼ੀਨ ਇੱਥੇ ਕਹਿ ਰਹੇ ਰੱਖਣ ਨੂੰ।
ਬਾਕੀ ਅੰਕਲ ਜੀ ਹੁਣ ਲੱਗੇ ਨੇ ਇਧਰ, ਗੰਨੇ ਚੂਸੇ ਜਾ ਰਹੇ ਨੇ।
ਹਾਂ ਮੰਮੀ, ਉੱਥੇ ਸਾਰਾ ਪਾਣੀ ਪਾਣੀ ਹੋਇਆ।
ਉਹ ਮੈਨੂੰ ਵੀ ਦੇ ਯਾਰ ਗੰਨਾ ਚੂਸ ਕੇ, ਉਹ ਤੋੜ ਕੇ ਦੇ।
ਇੱਥੇ ਨਹੀਂ ਸੈੱਟ ਕਰਨਾ।
ਮੇਰੀ ਗੱਲ ਸੁਣੋ, ਤੁਸੀਂ ਜਦੋਂ ਕੰਮ ਕਰਨਾ ਉਦੋਂ ਇੱਥੇ ਕੱਢ ਦਿਆ ਕਰਾਂਗੇ, ਉਦੋਂ ਕੱਢ ਦਿਆ ਕਰਾਂਗੇ, ਨਹੀਂ ਤਾਂ ਅੰਦਰ ਰੱਖ ਦਿਆ ਕਰਾਂਗੇ।
ਜਗ੍ਹਾ ਘੱਟ।
ਕੋਈ ਲੋੜ ਹੀ ਨਹੀਂ ਹੈਗੀ ਐਵੇਂ।
ਚੱਲ ਠੀਕ ਹੈ, ਇੱਥੇ ਪਲੱਗ ਲੱਗ ਹੀ ਜਾਣਾ ਹੈ, ਕੋਈ ਗੱਲ ਨਹੀਂ।
ਪਲੱਗ ਤਾਂ ਲੱਗ ਹੀ ਜਾਣਾ ਉੱਥੇ, ਕੋਈ ਚੱਕਰ ਨਹੀਂ ਹੈਗਾ।
ਫੇਰ ਕੋਈ ਗੱਲ ਨੀ, ਜਿੱਥੇ ਮਰਜ਼ੀ ਰੱਖ ਲਾ।
ਹੋਰ ਕੀ ਹੈ,
ਮੈਂ ਕਿਹਾ ਇਸ ਪਾਸੇ ਵੀ ਇੰਨਾ ਚਿੱਕੜ ਨਹੀਂ ਹੋਇਆ ਕਰੇਗਾ।
ਉਹ ਯਾਰ ਇਹ ਪੁੱਛਣੀਆਂ ਸੀਗੀਆਂ ਹੈ, ਇਹ ਲਾਈਟਾਂ ਪੁੱਛਣੀ ਸੀ ਇੱਧਰ ਦੀਆਂ।
ਸਹੀ ਗੱਲ ਹੈ।
ਲਾ ਦੇਗਾ ਅੰਕਲ
ਇਹਦੇ ਨਾਲ ਦੀ ਇੱਕ ਲੈ ਆਈ,
ਤਿੰਨ ਲੈਣੀਆਂ ਪੈਣੀਆਂ, ਚਾਰ।
ਬੜੀਆਂ।
ਲੈ ਆਈ।
ਉਹ ਲੈ ਗਿਆ ਮੈਨੇ ਕੁਰਸੀ ਚੱਕ ਕੇ।
ਉਹ ਅੰਕਲ ਕਰਦੇ ਪਏ ਨੇ ਕੰਮ।
ਇੱਧਰ ਦੇਖੋ।
ਫੜਾਈ ਹੁਣ ਛਿੱਲ ਕੇ ਦੇ, ਛਿੱਲ ਕੇ ਦੇ,
ਜੋ ਜੋ ਮੈਂ ਤੈਨੂੰ ਕਿਹਾ ਸੀ ਨਾ, ਸਾਰਾ ਕੁਝ ਚੈੱਕ ਕਰਵਾ ਲਈ ਥੱਲੇ ਵੀ, ਉਹ ਕਨੈਕਸ਼ਨ ਜੇ ਉੱਥੇ ਲਵਾਣੇ ਆ ਆਪਾਂ।
ਛਿੱਲ ਦੇ ਮੈਂ
ਉਹ ਵੀ ਪਹਿਲਾਂ ਹੁਣ ਉੱਪਰੋਂ ਤੋਂ ਪੂਰਾ
ਇਹਨਾਂ ਨੇ ਖਾਣਾ ਹੈ।
ਹਾਂ, ਉੱਪਰੋਂ ਪਹਿਲਾਂ ਕਰਵਾ ਕੇ ਫਿਰ ਚੈੱਕ ਕਰਵਾ ਲਈ ਇੱਕ ਵਾਰੀ।
ਛਿੱਲ ਦੇ।
ਭਾਜੀ, ਉਹ ਥੱਲੇ ਵਾਲਾ ਹੋਲਡਰ ਵੀ, ਜਿਹੜਾ
ਮੇਰੀ ਯਾਰ
ਆਹੋ, ਹੋਲਡਰ ਵੀ।
ਉਹ ਲਾਈਟ ਥੱਲੇ ਵਾਲਾ ਲਾਈਟ
ਖਾਣੇ ਗੰਨੇ ਚੂਪਣੇ
ਉਹ ਦਾੜੀ
ਹਾਂ ਹਾਂ,
ਨੇ,
ਚਿੱਟੀ ਆਉਂਦੀ ਹੈ ਯਾਰ।
ਭੇਜਤੀ।
ਉਹ ਸੋਨੂੰ ਤੈਨੂੰ ਤੇ ਛੱਡ ਦੇ,
ਮਨਪ੍ਰੀਤ ਦਹੀਂ ਯਾਰ, ਓਏ ਤੋੜੀ ਲਿਆ ਦੇ ਯਾਰ, ਕੀ ਕਰ ਰਿਹਾ?
ਗੰਨਾ ਚੂਪਣਾ
ਜਾ ਭੱਜ ਜਾ।
ਲੈਣ ਦੇ,
ਦਹੀਂ ਮਨਪ੍ਰੀਤ।
ਫੋਟੋ ਮੈਂ ਕੱਲ ਖਿੱਚੀਆਂ, ਉਹ ਚ ਵੀ ਚਿੱਟੀ ਆਈ ਯਾਰ।
ਲੈ ਜਾ, ਹੋਰ ਲੈ ਜਾ।
ਹੋਰ ਕੀ ਹੈ?
ਨਹੀਂ ਕੀ
ਲੱਦ ਕਲਰ ਲਵਾਣਾ, ਕਲਰ ਲੱਦ ਕਲਰ ਲਵਾਓ।
ਇਹ ਤਾਂ ਆਪਣਾ ਹੀ ਰੰਗ।
ਅੱਛਾ ਚੱਲ ਰੈੱਡ ਕਰਾ ਲਾ।
ਅੱਛਾ ਰਾਜ ਲਾ ਕੇ ਲੈ ਕੇ ਜਲਦੀ।
ਤੇ ਨਾਲੇ
ਉਹ ਮੈਂ ਅੰਕਲ ਨੇ ਕੰਮ ਕਰਨਾ, ਤੈਨੂੰ ਮੈਂ ਕਿਹਾ ਡਰਿਲ ਚਲਾਣੀ ਹੈ ਕਿ ਬੋਰਡ ਲਾ ਲਿਆ ਪਹਿਲਾਂ।
ਐਨੇ ਕਲਰ ਕਰਵਾਓ।
ਹਾਂ, 700 ਰੁਪਏ ਦਿਹਾੜੀ।
ਹਾਂਜੀ, ਤੇ ਹੁਣ ਆਪਣਾ ਜਿਹੜਾ ਥੋੜਾ ਜਿਹਾ ਸੈਟਿੰਗ ਜੀ ਕਰਨੀ ਸੀ ਉੱਪਰ, ਉਹ ਹੋ ਚੁੱਕੀ ਆ। ਦੇਖੋ, ਆ ਬੋਰਡ ਲੱਗ ਗਿਆ, ਬੱਲਬ ਲੱਗ ਗਿਆ, ਉਹ ਬੱਲਬ ਲੱਗ ਗਿਆ, ਠੀਕ ਹੈ, ਇੱਧਰ ਬੱਲਬ ਲੱਗ ਗਿਆ। ਤੇ ਬਸ ਹੁਣ ਇੱਥੇ ਕਲਰ ਰਹਿ ਗਿਆ, ਕਲਰ ਬਾਕੀ ਰਹਿ ਗਿਆ, ਹੁਣ ਕਲਰ ਕਰ ਦੇਣਾ ਆਪਾਂ। ਕਲਰ ਵਾਲਾ ਵੀ ਸ਼ਾਮ ਨੂੰ ਆ ਰਿਹਾ। ਤੇ ਇੱਕ ਆ ਦਰਵਾਜ਼ਾ ਲੈ ਕੇ ਆਏ ਸੀਗੇ ਇਹਦੇ ਵਾਸਤੇ, ਆ ਵਾਸ਼ਰੂਮ ਵਾਸਤੇ। ਬੱਲਬ ਜਗ੍ਹਾ ਜਗ ਗਿਆ।
ਜਾਗ ਗਿਆ,
ਹੈ
ਜਾਗੇ ਜਾਗੇ।
ਕੀ ਹੈ?
ਓ ਵਾਹ ਜੀ ਵਾਹ, ਇਹ ਕਿਉਂ ਕਰ ਰਿਹਾ ਬਲਿੰਕ ਕੈਮਰੇ 'ਚ?
ਤਾਂ ਲਾ ਕੇ ਨਾ ਉਹਦਾ ਉਹ ਕਰਨਾ ਹੈਗਾ।
ਤੇ ਆਹ ਦਰਵਾਜ਼ਾ ਇਹ ਲੈ ਕੇ ਆਏ ਆਪਾਂ ਸੈਕਿੰਡ ਹੈਂਡ, ਤੇ ਬੜਾ ਘੈਂਟ ਦਰਵਾਜ਼ਾ ਇਹ। ਆਹ ਦੇਖੋ, ਬਹੁਤ ਹੈਵੀ ਹੈ, ਇਹਨੂੰ ਬੜਾ ਮੁਸ਼ਕਲ ਨਾਲ ਲੈ ਕੇ ਆਏ ਆ ਅਸੀਂ। ਬਹੁਤ ਸੋਹਣਾ ਦਰਵਾਜ਼ਾ ਇਹ ਲੱਕੜ ਦਾ, ਤੇ ਇੱਥੇ ਲੱਗਣਾ ਇਹ ਇੱਥੇ। ਇਹ ਜਦੋਂ ਪੇਂਟ ਪੂੰਟ ਹੋ ਗਿਆ ਫਿਰ ਇਹਦੀ ਗੱਲਬਾਤ ਬਣ ਜਾਣੀ, ਠੀਕ ਹੈ ਨਾ। ਚਾਹ ਦਾ ਸਮਾਨ, ਗੰਨੇ ਖਾ ਕੇ ਕਿਵੇਂ ਸੱਟੇ ਹੋਏ, ਚੱਕਣੇ ਕਹਿੰਦੇ ਸੀ,
ਪੌੜੀ ਲਾ ਉੱਤੇ ਵੇਖ, ਪਾਣੀ ਉੱਤੇ ਕੁਝ ਗੰਦ ਮੰਦ ਨਹੀਂ ਉਸ ਖਾਕੇ ਚ ਤੇ ਨਹੀਂ।
ਉਹੀ ਨਾ ਦੇਖਦੇ ਆ। ਗੋਡੀ ਕਰਤੀ ਡੈਡੀ ਨੇ ਸਾਰੀ ਨਾ, ਮੱਲੜ ਪਾਇਆ ਸੀਗਾ ਇਹ 'ਚ, ਮਿੱਟੀ ਮੱਲੜ, ਗੋਡੀ ਕਰਤੀ ਹੋਈ ਹੈ,
ਇਧਰ ਨਾ ਕਰੀ ਯਾਰ, ਇਦਾਂ ਨਾ ਕਰ।
ਠੀਕ ਹੈ ਨਾ।
ਸ਼ੀਸ਼ਾ ਕਿੱਥੇ ਥੱਲੇ ਲਵਾਉਣਾ, ਕਿੱਥੇ ਲਾਉਣਾ ਹੈ?
ਇੱਥੇ ਹੀ ਮੰਮੀ ਕਹਿੰਦੇ ਉੱਪਰ ਹੀ ਲਗਵਾ ਦਿਓ।
ਇੱਥੇ ਅੰਦਰ ਲਾਉਣਾ ਕਿ ਬਾਹਰ ਲਾਉਣਾ ਹੈ?
ਨਹੀਂ ਨਹੀਂ, ਬਾਹਰ ਲਗਵਾਉਣਾ, ਅੰਦਰ ਥੋੜੀ ਲਗਵਾਉਣਾ
ਬਾਹਰ ਕੁੜੀ ਆ ਬੱਦਲ ਬਦਲ ਲਿਸ਼ੇ ਦਾ ਕਹਿੰਦਾ ਇਹਨੂੰ ਜ਼ਿਆਦਾ ਪੈਂਦੀ ਹੈ।
ਹੈ।
ਕਿਉਂ ਬਈ? ਇਹ ਬਾਹਰ
ਸਾਨੂੰ ਫੋਨ ਚੱਕ ਓਏ।
ਹੋ ਗਿਆ ਰੈਡੀ? ਫੜ ਕੁਰਸੀਆਂ ਫੜ ਸਰ।
ਓਏ ਮੰਨੀ, ਭਾਂਡੇ ਕਿਉਂ ਫੜੇ, ਕੁਰਸੀਆਂ ਫੜ। ਲਓ ਜੀ, ਬੰਦੇ ਕੰਮ ਤੇ ਲੱਗੇ ਹੋਏ ਨੇ ਸਾਰੇ। ਵਿਆਹ ਵਾਲਾ ਕਾਕਾ ਇੱਧਰ, ਵਿਆਹ ਵਾਲੇ ਕਾਕਾ ਦਾ ਮੁੰਡਾ, ਦੋਸਤ, ਮੁੰਡਾ ਕਹਤਾ ਦੋਸਤ, ਮੈਂ ਕਿਹਾ ਵਿਆਹ ਵਾਲੇ ਕਾਕੇ ਦਾ ਮੁੰਡਾ, ਮੈਂ ਕਹਿਣਾ ਯਾਰ ਵਿਆਹ ਵਾਲਾ ਕਾਕਾ ਵਿਆਹ ਵਾਲੇ ਕਾਕੇ ਦਾ ਦੋਸਤ, ਮੈਂ ਕਹਿਣਾ ਵਿਆਹ ਵਾਲੇ ਕਾਕੇ ਦਾ ਦੋਸਤ, ਮੈਂ ਕਹਿੰਦਾ ਵਿਆਹ ਵਾਲੇ ਕਾਕੇ ਦਾ ਮੁੰਡਾ।
ਕੀ ਚੀਜ਼?
ਕੱਪੜਾ ਦਿਓ ਪੁਰਾਣਾ,
ਲਓ ਜੀ, ਓਏ ਹੋਏ ਹੋਏ ਓਏ ਹੋਏ ਹੋਏ, ਕੀ ਬਾਤ ਹੈ, ਕੀ ਬਾਤ ਹੈ, ਰੌਣਕਾਂ
ਕੱਪੜਾ ਪੁਰਾਣਾ ਦਿਓ।
ਅੱਛਾ, ਪਿੱਛੇ ਵੀ ਪਰਲੇ ਬੰਨੇ ਹੈ ਨਹੀਂ ਕੋਈ ਵਰਤਣਾ ਇਹਨੂੰ?
ਲੱਗ ਗਈਆਂ। ਕਿਉਂ ਸਾਨੂੰ ਵਧੀਆ ਹੋ ਗਿਆ ਨਾ ਕੰਮ ਹੁਣ
ਆਹ ਇਹ ਕੀੜਾ
ਜੀ। ਤੇ ਹੁਣ ਕਲਰ ਵਾਲਾ ਮਿਸਤਰੀ ਆਇਆ ਤੇ ਉਹਦੇ ਨਾਲ ਹੁਣ ਆਪਾਂ ਥੋੜਾ ਜਿਹਾ ਹਿਸਾਬ ਕਿਤਾਬ ਜਿਹਾ ਕਰਦੇ ਪਏ ਆ, ਕੀ ਕਰਨਾ, ਲੈਣਾ ਦੇਣਾ।
ਸਰਜੀਤ ਉਹ
ਇੱਧਰ ਸੋਨੂ ਬਾਦਸ਼ਾਹ ਬੈਠਾ ਹੋਇਆ, ਠੀਕ ਹੈ ਜੀ। ਤੇ ਡੈਡੀ ਉਹਨਾਂ ਦੇਖ ਰਹੇ ਨੇ ਕੰਮਕਾਰ। ਇੱਧਰ ਅੰਕਲ ਜੀ ਲੱਗੇ ਹੋਏ ਨੇ। ਆ ਇੱਥੇ ਲਾਈਟ ਲਗਵਾਤੀ ਆਪਾਂ, ਤੇ ਇੱਧਰ ਬਟਨ ਬੁਟਨ ਜੇ ਲਗਵਾਉਣੇ ਸੀ ਉਹ ਲਵਾਤੇ ਆ, ਠੀਕ ਹੈ। ਤੇ ਇੱਧਰ ਮਿਸਤਰੀ ਆ ਗਿਆ ਸੰਨੀ।
ਯਾਰ ਇੱਥੇ ਹਨੇਰਾ ਹੋਣ ਲੱਗ ਗਿਆ ਹੁਣ।
ਕੀ ਹਾਲ ਹੈ? ਠੀਕ ਹੈ।
ਸੰਡੀ ਮੰਡੇ ਤੇ ਠੀਕ ਆ, ਆਪਾਂ ਹੀ ਖਰਾਬ ਹੋਏ, ਆਪਣਾ ਕੰਮ ਖਰਾਬ ਹੋ ਗਿਆ।
ਇਹ ਥੋੜਾ ਜਿਹਾ ਕੰਮ ਖਰਾਬ ਹੋ ਗਿਆ, ਤੇ ਇੱਧਰ ਆਪਾਂ ਸ਼ੀਸ਼ਾ ਚਮਕਾਤੀ ਆ, ਘੈਂਟ ਸ਼ੀਸ਼ਾ ਲਗਾਤੀ ਆ।
ਆ ਸ਼ੀਸ਼ੇ ਪਿੱਛੇ ਭੁੰਡੀਆਂ
ਹਾਂ ਬਾ ਇੱਥੇ ਹੁਣ ਵਾਲਪੇਪਰ ਲੱਗਣਾ ਉੱਪਰ ਸਾਰੇ ਤੇ ਫਿਰ ਗੱਲਬਾਤ ਬਣਨੀ ਆ।
ਘੈਂਟ ਜਿਹਾ।
ਤੇ ਲਾਈਟ ਲਗਵਾਉਣੀ ਸੋਚਦੇ ਪਏ ਆ ਉੱਪਰ ਸ਼ੀਸ਼ੇ ਦੇ, ਨਹੀਂ ਤਾਂ ਹੀ ਵੀਡੀਓ ਬਣੂਗੀ, ਹੋਰ ਕੀ।
ਤਾਂ ਹੀ ਨਾ ਵੀਡੀਓ ਬਣੂ। ਯਾਰ ਆਪਾਂ ਇੱਥੇ ਹਨੇਰਾ ਕਰ ਲਿਆ ਪਿੱਛੇ।
ਹਾਂ ਯਾਰ, ਇੱਥੇ ਉਹ ਫਿਰ ਬਲਬ ਤੁਹਾਨੂੰ ਕਿਹਾ ਸੀ ਲੈ ਆਓ, ਤੁਸੀਂ ਲੈ ਕੇ ਨਹੀਂ ਆਏ। ਹੈਂ,
ਕਿੱਥੇ ਨੇੜਾ ਕਰਤਾ?
ਬਲਬ ਤੁਸੀਂ ਲੈ ਕੇ ਕਿ ਨਹੀਂ ਆਏ?
ਭਾਜੀ ਯਾਰ ਇੱਥੇ ਵੀ ਸ਼ੀਸ਼ਾ ਲਵਾਉਣਾ ਹੈ।
ਉਹ ਨਾ, ਇੱਥੇ ਕੀ ਸ਼ੀਸ਼ਾ, ਹਵਾ ਆਂਦੀ ਹੈ ਪਾਗਲਾ ਗਰਮੀਆਂ 'ਚ।
ਆਂਦੀ ਭਰਾਵਾ ਤੇਰੇ ਇਹਦੇ।
ਸ਼ੀਸ਼ਾ ਲੱਗ ਗਿਆ ਤੇ ਘੁੱਟਣ ਹੋ ਜਾਣੀ ਆ ਸੱਚੀ।
ਉਹ ਕੁਛ ਦੂਜੇ ਡਿਜ਼ਾਈਨ ਵਾਲਾ ਕਰ ਦੋ, ਉਹ ਜਿਹ 'ਚ ਹਵਾ ਪਾਸ ਵੀ ਹੋਊਗੀ।
ਦੇਖਾਂਗੇ ਯਾਰ, ਹਲੇ ਏਦਾਂ ਹੀ ਰਹਿਣ ਦੇ, ਸਹੀ ਹੈ।